ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਅੱਜ ਆਪਾਂ ਗੱਲ ਕਰਾਂਗੇ ਜਦੋਂ ਬਾਰਿਸ਼ ਦੇ ਪਾਣੀ ਨਾਲ ਕੁਝ ਪੌਦੇ ਉੱਗਦੇ ਨੇ, ਜਿਹੜੇ ਆਪਾਂ ਇੰਤਜ਼ਾਰ ਕਰਦੇ ਵੀ ਬਾਰਿਸ਼ ਨਾਲ ਉੱਗਣੇ ਚਾਹੀਦੇ ਨੇ, ਕੀ ਰਿਜ਼ਲਟ ਆਊ। ਸੋ ਇਹ ਹਲਦੀ ਬੀਜੀ ਗਈ ਸੀ, ਚੈੱਕ ਕਰ ਰਹੇ ਸੀ ਵੀ ਜਦੋਂ ਬਾਰਿਸ਼ ਦੇ ਪਾਣੀ ਨਾਲ ਹਲਦੀ ਉੱਗਦੀ ਤਾਂ ਕੀ ਰਿਜ਼ਲਟ ਹੁੰਦਾ। ਸੋ ਆਹ ਤੁਸੀਂ ਦੇਖੋ ਵੀ ਇੱਕ ਗਿੱਠ ਤੋਂ ਵੀ ਲੰਬੀ ਇਹਦੀ ਡੰਡੀ ਆ ਤੇ ਇਹ ਪੌਦਾ ਉੱਗ ਰਿਹਾ। ਇਹ ਵੀ ਉਸੇ ਤਰ੍ਹਾਂ ਹੀ ਉੱਗ ਰਿਹਾ ਤੇ ਉਂਗਲੀ ਦੇ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾਓ ਵੀ ਇਹ ਧਰਤੀ 'ਚ ਪੂਰੀ ਮੋਟਾਈ ਨਾਲ ਪੈਦਾ ਹੋ ਰਿਹਾ। ਤੇ ਆਹ ਛੋਟਾ ਜਿਹਾ ਪੱਤਾ ਬਣਿਆ, ਇਸੇ ਤਰ੍ਹਾਂ ਅੱਗੇ ਬੀਜੇ ਹੋਏ ਪੌਦੇ ਨੇ। ਤੇ ਜਿਹੜੀ ਇਹਨਾਂ ਦੀ ਉੱਗਣ ਦੀ ਮਤਲਬ ਟਾਹਣੀ ਬਣਦੀ ਸਪੀਡ ਦੇਖੋ ਤੁਸੀਂ ਕਿੰਨੀ ਤੇਜ਼ ਆ, ਮਤਲਬ ਇਹ ਉੱਪਰ ਨੂੰ ਆ ਰਹੇ ਬਹੁਤ ਤੇਜ਼ੀ ਨਾਲ ਤੇ ਇੱਕ ਗਿੱਠ ਤੋਂ ਉੱਪਰ ਨੇ। ਆਹ ਪੌਦਾ ਵੀ ਉਸੇ ਤਰ੍ਹਾਂ ਉੱਗ ਰਿਹਾ, ਇਹ ਵੀ ਆਪਣੇ ਗਿੱਠ ਤੋਂ ਉੱਚਾ ਆ ਰਿਹਾ। ਸੋ ਆਹ ਪੌਦਾ ਤੇ ਇਹ ਵੀ ਉਸੇ ਤਰ੍ਹਾਂ ਉੱਗ ਰਿਹਾ ਜੋ ਕੁਦਰਤੀ ਖੇਤੀ ਵਿੱਚ ਉੱਗ ਰਹੇ ਨੇ ਤੇ ਵਧੀਆ ਚਮਕ ਹੈ। ਸੋ ਆਹ ਪੌਦਾ ਵੀ ਉਸੇ ਤਰ੍ਹਾਂ ਉੱਗਿਆ ਤੇ ਇਹਦੀ ਜੇ ਆਪਾਂ ਗਿੱਠ ਰੱਖ ਕੇ ਚੌੜਾਈ ਦੇਖੀਏ ਤਾਂ ਜੰਮ ਦੇ ਪੱਤੇ ਦੀ ਚੌੜਾਈ ਆ ਜੋ ਇਸ ਤਰ੍ਹਾਂ। ਪਹਿਲਾ ਪੱਤਾ ਉਹ ਸੀ ਛੋਟਾ, ਦੂਜਾ ਪੱਤਾ ਐਡਾ ਵੱਡਾ ਆ ਗਿਆ ਤੇ ਅਗਲੇ ਪੱਤੇ ਇੱਦਾਂ ਵੀ ਵੱਡੇ ਆਉਣਗੇ। ਇਹ ਆਪਾਂ ਕੁਦਰਤੀ ਖੇਤੀ ਵਿੱਚ ਮਤਲਬ ਜੋ ਮਿੱਟੀ ਵਿੱਚ ਪਾਣੀ ਚੂਸਣ ਦੀ ਗੱਲ ਆ, ਉਸ ਵਿਸ਼ੇ ਨਾਲ ਅੱਜ ਗੱਲਬਾਤ ਕਰਾਂਗੇ ਵੀ ਉਹਦਾ ਕੀ ਰਿਜ਼ਲਟ ਹੁੰਦਾ। ਕਿਸਾਨ ਦੋਸਤੋ, ਜੋ ਕੁਦਰਤ ਦਾ, ਪਰਮਾਤਮਾ ਦਾ ਕੁਦਰਤ ਦਾ ਬਣਾਇਆ ਹੋਇਆ ਡਿਜ਼ਾਈਨ ਆ, ਜਦੋਂ ਪੌਦਾ ਉੱਗਦਾ ਤਾਂ ਸਭ ਤੋਂ ਪਹਿਲਾਂ ਉਹਦੀ ਜੜ ਬਣਦੀ ਆ, ਮਤਲਬ ਛੋਟੀ ਜੜ ਹੁੰਦੀ ਆ, ਉਹ ਫਿਰ ਧਰਤੀ ਵੱਲ ਜਾਂਦੀ ਹੈ ਤੇ ਉਹਦੇ ਨਾਲ ਹੀ ਮਤਲਬ ਉੱਪਰ ਨੂੰ ਪੌਦਾ ਉੱਗਣ ਲੱਗਦਾ। ਜੜ ਜਾਣੀ ਪਹਿਲਾਂ ਬਣਦੀ ਆ ਬੀਜ ਤੋਂ। ਤੇ ਜਦੋਂ ਮਿੱਟੀ ਬਹੁਤ ਹੀ ਪੋਲੀ, ਨਰਮ, ਖੁਰਾਕੀ ਤੱਤਾਂ ਨਾਲ ਭਰੀ ਹੁੰਦੀ ਹੈ ਤਾਂ ਉਹ ਜਿਹੜਾ ਪੌਦਾ ਹੈ, ਬੀਜ ਉੱਗ ਰਿਹਾ। ਕੁਝ ਤਾਂ ਜਦੋਂ ਬੀਜ ਨੂੰ ਉੱਗਣਾ ਤਾਂ ਬੀਜ ਦੀ ਆਪਣੀ ਤਾਕਤ ਹੁੰਦੀ ਹੈ ਵੀ ਬੀਜ ਕਿਹੋ ਜਿਹਾ ਹੈ। ਫਿਰ ਉਸ ਤੋਂ ਬਾਅਦ ਮਿੱਟੀ ਦੀ ਤਾਕਤ, ਜਿੰਨੀ ਮਿੱਟੀ ਦੀ ਤਾਕਤ ਵਧੀਆ ਹੋਊ ਓਨਾ ਪੌਦਾ ਮਜ਼ਬੂਤੀ ਨਾਲ ਉੱਗੂ, ਛੇਤੀ ਉੱਗੂ ਤੇ ਜ਼ਿਆਦਾ ਤੇਜ਼ੀ ਨਾਲ ਵਧੂਗਾ। ਮਤਲਬ ਉਹ ਪੌਦਾ ਆਮ ਪੌਦਿਆਂ ਜਿਵੇਂ ਵਰਸ਼ਾ ਤੋਂ ਬਗੈਰ, ਬਾਰਿਸ਼ ਤੋਂ ਬਿਨਾਂ, ਮੀਂਹ ਤੋਂ ਬਿਨਾਂ ਪੌਦੇ ਉਗਾਏ ਜਾਂਦੇ ਨੇ, ਉਹਨਾਂ ਦੇ ਮੁਕਾਬਲੇ 'ਚ ਰਲ ਜਾਂਦਾ। ਜਿਵੇਂ ਆਪਾਂ ਹਲਦੀ ਦੀ ਗੱਲ ਕੀਤੀ ਸੀ, ਉਹ ਦੂਜੀਆਂ ਹਲਦੀਆਂ ਜਿੰਨੀ ਉੱਚੀ ਹੋ ਜਾਊਗੀ ਤੇ ਉਨਾ ਹੀ ਕੱਦ ਕਰੂਗੀ। ਸੋ ਜਿਹੜੀ ਗੱਲ ਹੈ ਵੀ ਅੱਜ ਆਪਣੇ ਪੰਜਾਬ ਦੇ ਸ਼ਹਿਰ ਵੀ ਪੱਕੇ ਹੋ ਚੁੱਕੇ ਨੇ, ਕਿਉਂਕਿ ਸੜਕਾਂ ਬਣ ਚੁੱਕੀਆਂ, ਪੱਕੇ ਹੋ ਗਏ। ਆਪਣੇ ਪਿੰਡ ਵੀ ਪੱਕੇ ਹੋ ਗਏ, ਹਰੇਕ ਪਿੰਡ ਬੀਹੀ ਆ ਤੇ ਹਰੇਕ ਦੇ ਘਰੇ ਫਰਸ਼ ਲੱਗ ਚੁੱਕਿਆ। ਜਿਹੜਾ ਪਰਮਾਤਮਾ ਵੱਲੋਂ ਬਖਸ਼ਿਆ ਗਿਆ ਮੀਂਹ ਬਾਰਿਸ਼ ਆ ਤਾਂ ਉਹਨੂੰ ਹੜ ਕੇ ਦੂਏ ਪਾਸੇ ਜਾਣਾ ਪੈਂਦਾ, ਮਤਲਬ ਟੋਭੇ 'ਚ ਜਾਊ ਜਾਂ ਸ਼ਹਿਰ ਦਾ ਪਾਣੀ ਸੀਵਰੇਜ ਰਾਹੀਂ ਜਿੱਥੇ ਉਹ ਪਹੁੰਚਦਾ ਕਰਦੇ ਨੇ ਉੱਥੇ ਪਹੁੰਚੂਗਾ, ਜਾਂ ਉਹ ਸੜਕਾਂ 'ਤੇ ਖੜੂ ਜਾਂ ਮਤਲਬ ਧੁੱਪਾਂ ਅੜਾਊ, ਜਾਂ ਮਤਲਬ ਜੋ ਜਾਣੀ ਸਿੱਧਾ ਕੁਦਰਤ ਨੇ ਜੋ ਡਿਜ਼ਾਈਨ ਬਣਾਇਆ ਉਸ ਹਿਸਾਬ ਨਾਲ ਉਹ ਮੀਂਹ ਦਾ ਪਾਣੀ ਨਹੀਂ ਜਾਂਦਾ। ਹੁਣ ਆਪਣੇ ਕੁਦਰਤੀ ਖੇਤੀ ਜਦੋਂ ਸ਼ੁਰੂ ਹੁੰਦੀ ਆ ਖੇਤਾਂ ਵਿੱਚ, ਤਾਂ ਕਿਉਂਕਿ ਜਦੋਂ ਕੁਦਰਤੀ ਖੇਤੀ ਵਿੱਚ ਮੀਂਹ ਦਾ ਪਾਣੀ ਧਰਤੀ ਨੇ ਸਟੋਰ ਕਰਨ ਨੂੰ ਸਮਾਂ ਲੱਗਣਾ, ਕਿਉਂਕਿ ਇਹਦਾ ਜਿਹੜਾ ਕੜ ਹੁੰਦਾ ਮਿੱਟੀ ਦੇ ਵਿੱਚ, ਲੰਬੀ ਜੜ੍ਹਾਂ ਵਾਲੇ ਪੌਦੇ ਤੋੜ ਦਿੰਦੇ ਨੇ, ਜਿਵੇਂ ਰੁੱਖਾਂ ਨੇ ਤੋੜਤਾ, ਜਾਂ ਫਿਰ ਲੰਬੀ ਜੜ੍ਹਾਂ ਵਾਲੀ ਫਸਲ ਜਿਵੇਂ ਹਰ ਹਰ ਹੁੰਦੀ ਸੀ। ਬਹੁਤ ਸਾਰੀਆਂ ਫਸਲਾਂ ਇਹੋ ਜਿਹੀਆਂ ਸਨ ਜਿਨ੍ਹਾਂ ਦੀਆਂ ਜੜ੍ਹਾਂ ਬਹੁਤ ਡੂੰਘਾਈ ਤੱਕ ਜਾਂਦੀਆਂ ਸਨ, ਅਤੇ ਬਹੁਤ ਸਾਰੀਆਂ ਫਸਲਾਂ ਇਹੋ ਜਿਹੀਆਂ ਜਿਹਨਾਂ ਦੀਆਂ ਜੜ੍ਹਾਂ ਘੱਟ ਡੂੰਘਾਈ ਤੱਕ ਜਾਂਦੀਆਂ ਨੇ। ਪਰ ਉਹਨਾਂ ਵਿੱਚ ਜ਼ਿਆਦਾਤਰ ਜਿਨ੍ਹਾਂ ਫਸਲਾਂ ਨੂੰ ਕਿਸਾਨ ਇਹ ਸਮਝਦੇ ਨੇ ਵੀ ਇਹਨਾਂ ਦੀ ਜੜ੍ਹ ਬਹੁਤ ਘੱਟ ਡੂੰਘੀ ਜਾਂਦੀ ਹੋਊ। ਸਾਡੇ ਬਜ਼ੁਰਗਾਂ ਨੇ ਇੱਕ ਵਾਰੀ ਗੱਲ ਸੁਣਾਈ ਸੀ, ਕਹਿੰਦੇ ਵੀ ਅੱਗੇ ਜਦੋਂ ਖੂਹਾਂ ਨੂੰ ਬਣਾਇਆ ਜਾਂਦਾ ਸੀਗਾ, ਮੇਰੀ ਖੂਹੀ ਪੱਟੀ ਜਾਂਦੀ ਸੀ, ਤਾਂ ਉਹ ਕਹਿੰਦੇ ਅਸੀਂ ਖੂਹ ਪੱਟਣ ਲੱਗ ਗਏ ਵੀ ਇੱਕ ਉਹ ਕਣਕ ਦੇ ਬੂਟੇ ਦੀ ਜਦੋਂ ਖੇਤ 'ਚ ਪੱਟ ਰਹੇ ਸਨ ਤਾਂ ਕਣਕ ਦੇ ਬੂਟੇ ਦੀ ਇੱਕ ਪਤਲੀ ਜਿਹੀ ਜੜ੍ਹ ਉਹ ਨਾਲ ਦੀ ਨਾਲ ਹੇਠਾਂ ਨੂੰ ਜਾ ਰਹੀ ਸੀ। ਉਹ ਦੇਖਣ ਦੇ ਮਾਰੇ ਵੀ ਕਿੰਨੀ ਦੂਰ ਤੱਕ ਜਾਂਦੀ ਹੈ, ਕਹਿੰਦੇ ਅਸੀਂ ਪੱਟੀ ਗਏ ਤਾਂ ਉਹ 7-8 ਫੁੱਟ ਤੱਕ ਜਿਹੜਾ ਧਾਗਾ ਜਿਹਾ ਹੁੰਦਾ ਇੰਨਾ ਡੂੰਘਾਈ ਤੱਕ ਗਿਆ। ਜਦੋਂ ਉਹ ਸਮੇਂ ਮਿੱਟੀ ਵਿੱਚ ਕੜ ਨਹੀਂ ਸਨ ਤਾਂ ਗਿਆ, ਪਰ ਹੁਣ ਅਸੀਂ ਉਸ ਸਿਸਟਮ ਦੇ ਬਹੁਤ ਦੂਰ ਜਾ ਚੁੱਕੇ ਹਾਂ, ਕਿਉਂਕਿ ਖੇਤਾਂ ਵਿੱਚ ਜਿਹੜੀ ਫਸਲ ਬੀਜੀ ਜਾਂਦੀ ਹੈ ਹਰੀ ਕ੍ਰਾਂਤੀ ਮਾਡਲ 'ਚ, ਤਾਂ ਉਹਦੇ ਵਿੱਚ ਪਾਣੀ ਖੜ੍ਹਾ ਰੱਖਣਾ ਜ਼ਰੂਰੀ ਬਣ ਚੁੱਕਿਆ, ਕਿਉਂਕਿ ਕਾਰਨ ਹੁੰਦਾ ਵੀ ਨਦੀਨ ਨਾ ਹੋ ਜਾਣ। ਪਰ ਉਹ ਫਸਲ ਹੈ ਜਿਹੜੀ ਆਪਣੀ ਝੋਨੇ ਦੀ, ਉਹ ਘੱਟ ਪਾਣੀ ਨਾਲ ਵੀ ਹੋ ਸਕਦੀ ਹੈ, ਪਰ ਨਦੀਨਾਂ ਕਰਕੇ ਪਾਣੀ ਜ਼ਿਆਦਾ ਦੇਰ ਖੜ੍ਹਾ ਰਹਿਣਾ ਰੱਖਣਾ ਪੈਂਦਾ। ਪਰ ਜਦੋਂ ਪਾਣੀ ਲਗਾਤਾਰ ਖੜ੍ਹਾ ਰਹਿੰਦਾ ਤਾਂ ਜਿਹੜਾ ਮਿੱਟੀ ਦੇ ਵਿੱਚ ਕੜ ਬਣਦਾ, ਅਤੇ ਉਹ ਖੇਤੀ ਵਿੱਚ ਜੇ ਕੜ ਆਪਾਂ ਤੋੜ ਵੀ ਦਿੰਦੇ ਹਾਂ ਡੂੰਘਾ ਹਲ ਚਲਾ ਕੇ, ਜੇ ਟਰੈਕਟਰ ਨਾਲ ਚੱਲਦੇ ਨੇ ਜਿਹੜੇ 3 ਫੁੱਟ 4 ਫੁੱਟ ਡੂੰਘਾ ਤੋੜ ਦਿੰਦੇ ਨੇ, ਪਰ ਜੋ ਕੁਦਰਤ ਦਾ ਸਿਸਟਮ ਹੈ, ਕਿਉਂਕਿ ਖਾਦਾਂ ਪੈਂਦੀਆਂ ਨੇ, ਵਾਰ-ਵਾਰ ਮਸ਼ੀਨਰੀ ਚੱਲਦੀ ਹੈ, ਤਾਂ ਕੜ ਫੇਰ ਛੇਤੀ ਜੁੜ ਜਾਂਦਾ ਅਤੇ ਉਹੀ ਸਿਸਟਮ ਫੇਰ ਲਾਗੂ ਹੋ ਜਾਂਦਾ। ਇਸ ਤਰ੍ਹਾਂ ਜਿਹੜਾ ਕੜ ਹੈ ਉਹ ਮਤਲਬ ਟੁੱਟਦਾ ਵੀ ਆ, ਫੇਰ ਜੁੜ ਜਾਂਦਾ, ਕਿਉਂਕਿ ਐਸੀਆਂ ਖਾਦਾਂ ਵੀ ਆ ਚੁੱਕੀਆਂ ਨੇ ਜਿਹੜੀਆਂ ਮਿੱਟੀ ਨੂੰ ਸਖਤ ਬਣਾਉਂਦੀਆਂ ਨੇ ਅਤੇ ਉਤਪਾਦਨ ਵਧਾਉਣ ਕਰਕੇ ਆਪਾਂ ਕੁਦਰਤ ਦੇ ਉਸ ਨਿਯਮ ਤੋਂ ਬਹੁਤ ਦੂਰ ਜਾ ਚੁੱਕੇ ਹਾਂ। ਸੋ ਜਿਹੜਾ ਕੜ ਹੈ, ਸਭ ਤੋਂ ਪਹਿਲਾਂ ਜਦੋਂ ਕੜ ਟੁੱਟੂਗਾ ਫਿਰ ਮਿੱਟੀ ਪਾਣੀ ਖਾਣ ਲੱਗਦੀ ਹੈ। ਜਿਵੇਂ ਚੂਹੇ ਭਾਵੇਂ ਹੁਣ ਕੜ ਤਾਂ ਨਹੀਂ ਤੋੜ ਸਕਦੇ, ਪਰ ਖੇਤਾਂ 'ਚ ਖੱਡਾਂ ਕਰਦੇ ਨੇ ਅਤੇ ਉਹਨਾਂ 'ਚ ਪਾਣੀ ਵਿੱਚ ਇੱਧਰ ਉੱਧਰ ਰਲ ਜਾਂਦਾ ਜਾਂ ਘੁੰਮਦਾ, ਉਹ ਵੀ ਪਾਣੀ ਹੇਠਾਂ ਜਾਣ ਦਾ ਕਾਰਨ ਬਣਦਾ। ਗੰਡੋਏ ਨੇ ਜਿਹੜੇ, ਇਹ 10 ਫੁੱਟ ਤੱਕ ਚੱਲਦੇ ਨੇ, ਅਤੇ ਜਿਹੜੀ ਕੜ ਬਹੁਤ ਹੀ ਜ਼ਿਆਦਾ ਸਖਤ ਬਣ ਗਿਆ ਉਹ ਭਾਵੇਂ ਨਾ ਤੋੜਦੇ ਹੁਣ, ਨਹੀਂ ਇਹ ਕੜ ਜਿਹੜਾ ਕਮਜ਼ੋਰ ਹੁੰਦਾ ਚਲੇ ਜਾਂਦਾ। ਕੁਦਰਤੀ ਖੇਤੀ ਵਿੱਚ ਆਪਾਂ ਜਦ ਪਾਣੀ ਵੱਧ ਵਰਤਦੇ ਹਾਂ ਤਾਂ ਜਿਵੇਂ ਆਕਸੀਜਨ ਦੀ ਮਾਤਰਾ ਮਿੱਟੀ 'ਚ ਘੱਟ ਜਾਂਦੀ ਹੈ। ਜਿਵੇਂ ਜਦ ਆਪਾਂ ਪਾਣੀ ਵਰਤਦੇ ਹਾਂ, ਤੁਸੀਂ ਦੇਖੋ ਉੱਪਰਲੀ ਤਹਿ ਬਹੁਤ ਜਲਦੀ ਸਖਤ ਹੋ ਜਾਂਦੀ ਹੈ, ਪਰ ਜਿੱਥੇ ਪਾਣੀ ਨਹੀਂ ਚੜ੍ਹਦਾ, ਜਿਵੇਂ ਉੱਚੀ ਜਗ੍ਹਾ ਹੁੰਦੀ ਹੈ, ਉਹ ਸਖਤ ਘੱਟ ਹੁੰਦੀ ਹੈ। ਇਸੇ ਤਰ੍ਹਾਂ ਮਿੱਟੀ ਦੇ ਵਿੱਚ ਵੱਧ ਪਾਣੀ ਦੀ ਵਰਤੋਂ ਕੜ ਬਣਨ ਦਾ ਕਾਰਨ ਬਣਦਾ। ਭਾਰੀ ਮਸ਼ੀਨਰੀ ਵੀ ਜਦੋਂ ਆਪਾਂ ਇੱਕ ਸੜਕ ਬਣਦੀ ਹੁੰਦਾ, ਰੂਲਰ ਵਾਰ-ਵਾਰ ਘੁੰਮੀ ਜਾਂਦਾ, ਤਾਂ ਉਹ ਵਹਾਈ ਵੀ ਕਰ ਰਿਹਾ ਹੁੰਦਾ ਉਸ ਏਰੀਏ ਦੀ ਸੜਕ ਦੀ ਤੇ ਵਜ਼ਨ ਵੀ ਦੇ ਰਿਹਾ ਹੁੰਦਾ, ਤਾਂ ਉਹ ਵੀ ਕੜ ਬਣਦਾ ਤੇ ਕੈਮੀਕਲ ਵੀ ਕੜ ਬਣਾਉਂਦੇ ਨੇ। ਤੇ ਬਾਕੀ ਜਿਹੜਾ ਲੋੜ ਤੋਂ ਵੱਧ ਜਦੋਂ ਕੁਦਰਤ ਦੇ ਖਿਲਾਫ ਅਸੀਂ ਉਸ ਤਰ੍ਹਾਂ ਚੱਲਦੇ ਹਾਂ ਤਾਂ ਉਹ ਕੜ ਬਣਦਾ। ਪਰ ਕੜ ਨੂੰ ਜਿੰਨੀ ਦੇਰ ਅਸੀਂ ਕੁਦਰਤ ਦੇ ਹਿਸਾਬ ਨਾਲ ਨਹੀਂ ਚੱਲਦੇ, ਉਹ ਕੜ ਫੇਰ ਬਣ ਜਾ ਕਰੂਗਾ। ਤੇ ਜਿਹੜੀ ਕੁਦਰਤੀ ਖੇਤੀ ਹੈ, ਜ਼ਿਆਦਾਤਰ ਪਾਣੀ ਦੀ ਵਰਤੋਂ ਘੱਟ ਕੀਤੀ ਜਾਂਦੀ ਹੈ, ਰੁੱਖ ਲਾਏ ਜਾਂਦੇ ਨੇ। ਜਿਹੜੇ ਨਦੀਨ ਨੇ, ਉਹ ਸੂਖਮ ਜੀਵ, ਇਸ ਤਰ੍ਹਾਂ ਬਹੁਤ ਕੁਦਰਤ ਨੂੰ ਜਾਣਨਾ ਬਹੁਤ ਬਰੀਕੀ ਵਾਲੀ ਗੱਲ ਹੈ, ਪਰ ਉਹਦੇ ਨਾਲ ਚੱਲ ਕੇ ਦੇਖਿਆ ਜਾਵੇ ਤਾਂ ਉਹਦੇ ਰਿਜ਼ਲਟ ਆਉਣ ਲੱਗਦੇ ਨੇ। ਪਰ ਹੁਣ ਜੇ ਆਪਾਂ ਗੱਲ ਕਰੀਏ ਹਰੀ ਕ੍ਰਾਂਤੀ ਖੇਤੀ ਮਾਡਲ ਦੇ ਵਿੱਚ, ਤਾਂ ਉਹਦੇ ਵਿੱਚ ਆਪਾਂ ਜਿੱਥੇ ਵਾਰ-ਵਾਰ ਵੱਡੇ ਟਰੈਕਟਰ ਵੀ ਚੱਲਦੇ ਨੇ, ਤਾਂ ਉਹਨਾਂ ਦਾ ਵੀ ਤੁਸੀਂ ਦੇਖੋ, ਜਦੋਂ ਖੇਤ ਸੁੱਕ ਜਾਂਦਾ ਤਾਂ ਉਹਨਾਂ ਦਾ ਵੀ ਰਾਟ ਨਿਕਲ ਜਾਂਦਾ। ਇੰਨੀ ਅਸੀਂ ਮਿੱਟੀ ਸਖਤ ਬਣਾ ਚੁੱਕੇ ਹਾਂ, ਜਦੋਂ ਕਿ ਸਾਡੇ ਬਜ਼ੁਰਗ ਬਲਦਾਂ ਨਾਲ ਖੇਤੀ ਕਰਦੇ ਸੀ, ਲੱਕੜੀ ਦੇ ਟੁੱਟੇ ਭੱਜੇ ਹਲ ਹੁੰਦੇ ਸੀਗੇ, ਉਹਨਾਂ ਨਾਲ ਵੀ ਬੜੇ ਆਰਾਮ ਨਾਲ ਖੇਤੀ ਹੋ ਜਾਂਦੀ ਸੀ। ਪਰ ਹੁਣ ਸਾਡਾ ਜਿਹੜਾ ਟਾਰਗੇਟ ਹੁੰਦਾ ਕਿਸਾਨ ਦਾ, ਸਿਰਫ ਵੱਧ ਉਤਪਾਦਨ ਲੈਣਾ, ਕਿਉਂਕਿ ਜਿਹੜਾ ਉਹਦਾ ਸੌਦਾ, ਉਹਦੀ ਜੋ ਜਿਣਸ ਹੈ, ਉਹਦਾ ਜੋ ਰੇਟ ਆ ਵਪਾਰੀ ਨੇ ਤੈਅ ਕਰਨਾ, ਤੇ ਉਹਨੂੰ ਵੱਧ ਉਤਪਾਦਨ ਨਹੀਂ ਪੈਦਾ ਕਰਦਾ ਤਾਂ ਉਹਦੇ ਖਰਚੇ ਨਹੀਂ ਚੱਲਦੇ। ਪਰ ਕੁਦਰਤੀ ਖੇਤੀ ਵਿੱਚ ਤੁਸੀਂ ਖੁਦ ਮਾਲਕ ਹੋ, ਆਪਣੇ ਹਿਸਾਬ ਨਾਲ ਚੀਜ਼ ਵੇਚ ਸਕਦੇ ਹੋ, ਕੁਦਰਤ ਨਾਲ ਜੁੜ ਸਕਦੇ ਹੋ ਤੇ ਵਾਤਾਵਰਨ ਸਾਂਭ ਸਕਦੇ ਹੋ। ਤੇ ਅੱਜ ਜੇ ਅਸੀਂ ਪਾਣੀ ਨੂੰ ਬਚਾਉਣਾ ਚਾਹੁੰਦੇ ਹਾਂ ਤਾਂ ਸਾਨੂੰ ਕੁਦਰਤੀ ਖੇਤੀ ਨੂੰ ਸਮਝਣਾ ਪੈਣਾ, ਆਪਣੇ ਖੇਤ ਨੂੰ ਸਮਝਣਾ ਪੈਣਾ, ਆਪਣੇ ਬਜ਼ੁਰਗਾਂ ਦੀ ਜਿਹੜੀ ਖੇਤੀ ਉਸ ਇਲਾਕੇ 'ਚ ਬਜ਼ੁਰਗ ਕਰਦੇ ਸਨ ਉਹਨੂੰ ਸਮਝੀਏ। ਪਰ ਅਸੀਂ ਉਹ ਖੇਤੀ ਤੋਂ ਕਾਫੀ ਦੂਰ ਜਾ ਚੁੱਕੇ ਹਾਂ, ਕਿਉਂਕਿ ਜਦੋਂ ਜੜ੍ਹ ਡੂੰਘੀ ਨਹੀਂ ਜਾਣੀ ਤਾਂ ਖੁਰਾਕੀ ਤੱਤ ਸਾਨੂੰ ਪੌਦੇ ਨੂੰ ਬਾਹਰੋਂ ਦੇਣੇ ਪੈਂਦੇ ਨੇ। ਭਾਵੇਂ ਆਪਣੀ ਮਿੱਟੀ ਖੁਰਾਕੀ ਤੱਤਾਂ ਨਾਲ ਭਰੀ ਪਈ ਆ, ਜਦੋਂ ਖੁਰਾਕੀ ਤੱਤ ਨਹੀਂ ਮਿਲਦੇ, ਅਸੀਂ ਬਾਹਰੋਂ ਦਿੰਦੇ ਹਾਂ, ਤਾਂ ਵੀ ਇੱਕ ਸਮੱਸਿਆ ਬਣਦੀ ਹੈ, ਸਾਡੇ ਖਰਚੇ ਵੱਧਦੇ ਨੇ। ਪਰ ਕੁਦਰਤੀ ਖੇਤੀ ਵਿੱਚ ਆਪਾਂ ਨੂੰ ਸਿਰਫ ਉਹ ਕੁਦਰਤ ਨੂੰ ਸਮਝਣਾ ਪੈਣਾ ਤੇ ਬਾਹਰੋਂ ਦੇਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਹਰੇਕ ਪੌਦੇ ਦਾ ਰੰਗ ਰੂਪ ਤੇ ਵਿਕਾਸ ਪੂਰਾ ਤੇਜ਼ੀ ਨਾਲ ਵੱਧਦਾ। ਪਰ ਇਸ ਖੇਤੀ ਵਿੱਚ ਹੁਣ ਪੰਛੀ ਜ਼ਿਆਦਾ ਆ ਜਾਂਦੇ ਨੇ, ਉਹ ਭਾਵੇਂ ਨੁਕਸਾਨ ਹੋ ਜਾਂਦਾ। ਪਰ ਆਪਾਂ ਹੁਣ ਗੱਲ ਕਰਾਂਗੇ ਵੀ ਇਹਨਾਂ ਵਿੱਚ ਕੀ ਫਰਕ ਆ, ਪੱਟ ਕੇ ਦੇਖਾਂਗੇ ਮਿੱਟੀ। ਚਲੋ ਆਜੋ, ਆਪਾਂ ਦੇਖਦੇ ਹਾਂ ਕੜ ਕਿਵੇਂ। ਕਿਸਾਨ ਦੋਸਤੋ, ਆਪਾਂ ਹਰੀ ਕ੍ਰਾਂਤੀ ਵਾਲੇ ਖੇਤ ਵਿੱਚ ਆ ਚੁੱਕੇ ਹਾਂ। ਨਾਲ ਖੇਤ ਆਪਣੇ ਗਵਾਂਢੀ ਕਿਸਾਨ ਵੀਰ ਦਾ, ਉਹਨੇ ਹਾਲੇ ਝੋਨਾ ਨਹੀਂ ਬੀਜਿਆ। ਹੁਣ ਇਹ ਜਿਹੜੀ ਜਗ੍ਹਾ ਦੂਜੀ ਰੰਗਦਾਰ ਮਿੱਟੀ ਚੱਲ ਪਈ, ਆਹ ਮਿੱਟੀ ਦਾ ਰੰਗ ਹੋਰ ਹੈ, ਇਹ ਇੱਕ ਸਖਤ ਤੈਅ ਹੁੰਦੀ ਆ। ਤੇ ਜਿਹੜੀ ਮਿੱਟੀ ਦਾ ਰੰਗ ਦੂਜਾ, ਜਿੱਥੇ ਆਪਣਾ ਫਸਲਾਂ ਲਈਆਂ ਜਾਂਦੀਆਂ ਨੇ, ਉਹ ਧਰਤੀ ਤੋਂ ਆਹ ਮੇਰਾ ਜੋ ਗਿੱਠ ਹੈ, ਇੱਕ ਗਿੱਠ, ਇੱਕ ਉਂਗਲ ਕਹਿ ਸਕਦੇ ਹਾਂ, ਇੰਨੀ ਮਿੱਟੀ ਦਾ ਰੰਗ ਹੋਰ ਹੈ। ਉਸ ਤੋਂ ਬਾਅਦ ਉਹ ਸਖਤ ਤੈਅ ਚੱਲ ਪਈ। ਜਿੱਕਣ ਆਪਣੇ ਖੇਤ ਦੀ ਮਿੱਟੀ ਦਾ ਰੰਗ ਚਿੱਟਾਪਨ ਆ ਨਾ, ਇਹ ਉਸ ਤਰ੍ਹਾਂ ਦੀ ਮਿੱਟੀ ਦਾ ਰੰਗ ਚਿੱਟਾਪਨ ਆ, ਕਿਉਂ ਸਾਰੀ ਮਿੱਟੀ ਦਾ ਰੰਗ ਤਾਂ ਇੱਕੋ ਸੀਗਾ ਚਿੱਟਾ, ਜਦੋਂ ਵੱਧ ਪਾਣੀ ਵਰਤਿਆ, ਕੈਮੀਕਲ ਆਏ, ਮਸ਼ੀਨਰੀ ਚੱਲੀ। ਤੇ ਜਿਹੜਾ ਹਲਾਂ ਦਾ ਜੋ ਡਿਜ਼ਾਈਨ ਆ, ਉਹ ਵੀ ਵੱਟਾਂ ਜਦੋਂ ਪਾਉਂਦਾ ਤਾਂ ਇਸ ਲੈਵਲ ਤੱਕ ਚੱਲਦਾ। ਇਹ ਜਿਹੜੀ ਮਿੱਟੀ ਹੁਣ ਗਿੱਲੀ ਹੈ, ਪਰ ਸਖਤ ਹੈ।
ਇਹਨੂੰ ਕੜ ਕਹਿੰਦੇ ਆ। ਕਿਸੇ ਦੇ ਕੜ 1 ਫੁੱਟ ਤੋਂ ਸ਼ੁਰੂ ਹੋ ਜਾਂਦਾ, ਕਿਸੇ ਦੇ 1.5 ਫੁੱਟ ਤੋਂ। ਤੇ ਇੱਕ ਤਰ੍ਹਾਂ ਦੀ ਅੰਦਰ ਪਲੇਟ ਲੱਗੀ ਆ, ਜਿਵੇਂ ਲੈਂਟਰ ਸ਼ਹਿਰ ਵੀ ਪੱਕੇ ਹੋ ਗਏ, ਖੇਤ ਵੀ ਪੱਕੇ ਹੋ ਗਏ, ਉਹ ਚੀਜ਼ ਬਣ ਚੁੱਕੀ ਆ। ਸੋ ਬਾਕੀ ਆਪਾਂ ਗੱਲ ਬਾਅਦ ਚ ਕਰਦੇ ਆ। ਸੋ ਇਹਨੂੰ ਆਪਾਂ ਬੰਦ ਕਰਨ ਲੱਗੇ ਆ। ਹਾਂਜੀ, ਹੁਣ ਆਪਾਂ ਉਹ ਜਿਹੜਾ ਹਰੀ ਕ੍ਰਾਂਤੀ ਮਾਡਲ ਦਾ ਖੇਤ ਆ, ਉਹਨੂੰ ਆਪਾਂ ਬੰਦ ਕਰਤਾ। ਸੋ ਇਹ ਜੋ ਕੜ ਹੈ, ਇਹੀ ਇੱਕ ਮੇਨ ਸਮੱਸਿਆ। ਇਹ ਫਸਲ ਨਾਲ ਤੋੜੋ, ਟਰੈਕਟਰ ਨਾਲ ਤੋੜੋ, ਜਿਵੇਂ ਮਰਜ਼ੀ ਤੋੜੋ, ਜਦੋਂ ਟੁੱਟ ਗਿਆ। ਜਿਹੜੀ ਕੜ ਦੀ ਤੈਅ ਆ ਕਿਸਾਨ ਵੀਰੋ, ਉਹ ਵੀ ਕਿਸਾਨ ਦੋਸਤੋ, ਜਿਹੜੀ ਇਹ ਕੜ ਹੈ, ਇਹ ਫੁੱਟ ਜਾਂ 1.5 ਫੁੱਟ ਚੌੜਾ ਹੋ ਸਕਦਾ, ਪਤਲਾ ਵੀ ਹੋ ਸਕਦਾ, ਇਹਦੀ ਤੈਅ ਕਿਤੇ ਮੋਟੀ ਵੀ ਹੋ ਸਕਦੀ ਹੈ, ਖੇਤ ਵਿੱਚ ਕਿਤੇ ਕਮਜ਼ੋਰ ਵੀ ਹੋ ਸਕਦੀ ਹੈ। ਸੋ ਆਪਣੇ ਖੇਤ ਵਿੱਚ ਤੁਸੀਂ ਬਾਰਿਸ਼ਾਂ ਕਰਕੇ ਹਾਲੇ ਕੜ ਦਾ ਘੱਟ ਪਤਾ ਲੱਗਦਾ, ਕਿਉਂਕਿ ਜਿਹੜੀ ਕੜ ਦੀ ਮਿੱਟੀ ਆ, ਉਹ ਵੀ ਕਾਫੀ ਹੱਦ ਤੱਕ ਨਰਮ ਹੋ ਜਾਂਦੀ ਹੈ। ਜੇ ਬਾਰਿਸ਼ ਨਾ ਹੋਈ ਹੋਵੇ ਤਾਂ ਮਿੱਟੀ ਦਾ ਸਖਤ ਆਪਾਂ ਨੂੰ ਇੱਕਦਮ ਪਤਾ ਲੱਗ ਜਾਂਦਾ ਵੀ ਉਹ ਸਖਤ ਤੈਅ ਆ ਗਈ, ਜਿਹਨੂੰ ਆਪਾਂ ਕਹੀ ਵੀ ਜ਼ੋਰ ਨਾਲ ਮਾਰੀ ਵਾਪਸ ਮੁੜਦੀ ਆ। ਸੋ ਆਪਣੇ ਖੇਤ ਵਿੱਚ ਆਪਾਂ ਚੈੱਕ ਕਰੋ ਵੀ ਕਿਹੜੀ ਏਰੀਏ ਦੇ ਵਿੱਚ ਜਦੋਂ ਆਪਾਂ ਆਹ ਕਹੀ ਨਾਲ ਪੱਟਦੇ ਜਾ ਰਹੇ ਹਾਂ, ਕਿੱਥੇ ਜ਼ਿਆਦਾ ਜ਼ੋਰ ਲੱਗਣ ਲੱਗ ਗਿਆ। ਸੋ ਉਹਨੂੰ ਤੋੜਨਾ ਜ਼ਰੂਰੀ ਹੈ। ਬਸ ਜਦੋਂ ਤੈਅ ਟੁੱਟ ਗਈ, ਜਿਹੜਾ ਉੱਪਰਲਾ ਸੰਪਰਕ ਹੈ ਮਿੱਟੀ ਦਾ, ਥੱਲੜੀ ਮਿੱਟੀ ਨਾਲ ਜੁੜ ਗਿਆ, ਮਤਲਬ ਜਦੋਂ ਜੜ੍ਹਾਂ ਨੇ ਉਹ ਵੀ ਆਰਾਮ ਨਾਲ ਥੱਲੇ ਜਾਣਗੀਆਂ, ਤਾਂ ਖੇਤਾਂ ਵਿੱਚ ਪਾਣੀ ਖੜ੍ਹਨ ਦੀ ਸਮੱਸਿਆ ਖਤਮ ਹੋ ਜੂ ਤੇ ਆਪਾਂ ਦੋ ਕੰਮ ਕਰਨ 'ਚ ਸਫਲ ਹੋ ਜਾਂਗੇ। ਇੱਕ ਤਾਂ ਜਿਹੜਾ ਕੁਦਰਤ ਦਾ ਪਾਣੀ ਹੈ ਮੀਂਹ ਦਾ, ਉਹ ਧਰਤੀ ਵਿੱਚ ਜਾਊ, ਜਿਹੜੇ ਖੁਰਾਕੀ ਤੱਤ ਨੇ ਅਸਮਾਨ ਤੋਂ ਆਏ ਨੇ, ਨਾਈਟ੍ਰੋਜਨ ਹਵਾ ਰਾਹੀਂ ਜੋ ਫੈਲੀ ਹੋਈ ਹੈ ਜਾਂ ਮੀਂਹ ਰਾਹੀਂ ਆਪਣੀ ਧਰਤੀ ਤੱਕ ਪਹੁੰਚੂਗੀ, ਉਹਦੇ ਹੇਠਾਂ ਵੀ ਜਾਊ ਤਾਂ ਆਪਣੇ ਪੌਦਿਆਂ ਨੂੰ ਮਿਲੂ। ਤੇ ਜਿਹੜਾ ਮਤਲਬ ਆਪਣੇ ਖੇਤ ਦਾ ਪਾਣੀ ਆ, ਉਹ ਹੇਠਾਂ ਜਾਊਗਾ ਤਾਂ ਆਪਾਂ ਨੂੰ ਕਾਫੀ ਲਾਭ ਮਿਲਦਾ। ਤੇ ਜਦੋਂ ਪਾਣੀ ਹੇਠਾਂ ਜਾਊ ਤਾਂ ਪੌਦੇ ਦੀਆਂ ਜੜ੍ਹਾਂ ਵੀ ਡੂੰਘਾਈ ਤੱਕ ਜਾਣਗੀਆਂ, ਡੂੰਘਾਈ ਤੱਕ ਜਾਣਗੀਆਂ ਤਾਂ ਉਹ ਖੁਰਾਕੀ ਤੱਤ ਵਿੱਚੋਂ ਇਕੱਠੇ ਕਰਕੇ ਲਿਆਉਣਗੇ। ਜਿਹੜਾ ਆਪਣਾ ਪੌਦਾ, ਫਸਲ, ਬੀਜ, ਅਨਾਜ, ਉਪਜ, ਉਹਦੇ ਵਿੱਚ ਵੀ ਖੁਰਾਕੀ ਤੱਤ ਵੱਧ ਜਾਣਗੇ। ਸੋ ਇਸ ਤਰ੍ਹਾਂ ਆਪਾਂ ਇਹ ਕੁਦਰਤੀ ਖੇਤੀ ਵਿੱਚ ਜੇ ਆਪਾਂ ਕੁਦਰਤ 'ਤੇ ਡਿਪੈਂਡ ਰਹੇ ਤਾਂ ਉਹ ਕੜ ਨੂੰ ਤੋੜਨ ਵਿੱਚ ਜ਼ਿਆਦਾ ਸਮਾਂ ਲੱਗ ਸਕਦਾ, 2 ਸਾਲ, 3 ਸਾਲ, ਜਾਂ ਹੋ ਸਕਦਾ ਕੜੇ ਇੰਨਾ ਮਜ਼ਬੂਤ ਹੋਵੇ ਆਪਣੇ ਆਪ ਨਾ ਟੁੱਟੇ। ਸੋ ਇੱਕ ਵਾਰੀ ਕੁਦਰਤੀ ਖੇਤੀ ਸ਼ੁਰੂ ਕਰਨ ਤੋਂ ਪਹਿਲਾਂ ਟਰੈਕਟਰ ਦਾ ਡੂੰਘਾ ਹਲ ਚਲਾ ਕੇ ਆਪਾਂ ਕੜ ਤੋੜ ਲਈਏ, ਫਿਰ ਉੱਥੇ ਕੁਦਰਤੀ ਖੇਤੀ ਸ਼ੁਰੂ ਕਰੀਏ ਤੇ ਧਿਆਨ ਰੱਖੀਏ ਵੀ ਉਸ ਤਰ੍ਹਾਂ ਦੀ ਗਤੀਵਿਧੀ ਘੱਟ ਤੋਂ ਘੱਟ ਕੀਤੀ ਜਾਵੇ ਜਿਹਦੇ ਨਾਲ ਦੁਬਾਰਾ ਕੜ ਬਣੇ। ਤੇ ਜਿਹੜਾ ਖੇਤਾਂ ਨੂੰ ਪਾਣੀ ਦੇਣਾ ਮੋਟਰ ਦਾ, ਉਹ ਵੱਡੇ ਕਿਆਰੇ ਨਾ ਬਣਾਏ ਜਾਣ, ਛੋਟੇ ਕਿਆਰੇ ਬਣਾਏ ਜਾਣ, ਤਾਂ ਕਿ ਮਤਲਬ ਜਿਵੇਂ ਤੁਸੀਂ ਇੱਕ ਖੇਤ ਵਿੱਚ ਇੰਨੇ ਇੰਨੇ ਕਿਆਰੇ ਬਣਾ ਦਿਓ ਛੋਟੇ ਛੋਟੇ, ਵੀ ਜਦੋਂ ਪਹਿਲੇ ਕਿਆਰੇ ਨੂੰ ਭਰਦਾ, ਪਾਣੀ ਭਰ ਗਿਆ, ਜਦੋਂ ਦੂਏ ਨੂੰ ਸਿਰੇ ਤੱਕ ਗਿਆ ਜਾਂ ਅੱਧ ਤੱਕ ਗਿਆ, ਤਾਂ ਉਹ ਪਹਿਲੇ ਕਿਆਰੇ ਦਾ ਪਾਣੀ ਸੁੱਕ ਜਾਣਾ ਚਾਹੀਦਾ। ਜੇ ਤੁਹਾਡੇ ਖੇਤ ਵਿੱਚ ਪਾਣੀ ਇੱਕ ਕਿਆਰਾ ਭਰੇ ਤੇ ਦੂਏ ਕਿਆਰੇ ਭਰੇ ਤੇ ਵੀ ਨਹੀਂ ਸੁੱਕਿਆ, ਤਾਂ ਕੜ ਬਣਿਆ ਹੋਇਆ। ਪਰ ਜੇ ਸਾਡੇ ਅਸੀਂ ਪਹਿਲਾਂ ਜਦ ਕਿਆਰੀਆਂ ਰਾਹੀਂ ਪਾਣੀ ਲਾਉਂਦੇ ਸੀਗੇ, ਜਦੋਂ ਮੈਂ ਇੱਕ ਕਿਆਰੀ ਨੂੰ ਭਰ ਲੈਂਦਾ ਸੀਗਾ, ਜਦੋਂ ਮੈਂ ਦੂਜੀ ਨੂੰ ਛੱਡਦਾ ਸੀਗਾ, ਜਦੋਂ ਮਤਲਬ ਜਿਵੇਂ ਸਵਾ ਕੁ ਕਿਆਰੀ ਜਿੰਨੀ, ਯਾਨੀ ਥੋੜ੍ਹਾ ਜਿਹਾ ਹਿੱਸਾ ਭਰਦਾ ਸੀਗਾ ਤਾਂ ਨਾਲ ਦਾ ਕਿਆਰਾ ਪਾਣੀ ਖਾ ਚੁੱਕਿਆ ਹੁੰਦਾ। ਭਾਵੇਂ ਆਪਾਂ ਨੂੰ ਇਹ ਲੱਗਦਾ ਵੀ ਖੇਤ ਵਿੱਚ ਪਾਣੀ ਖੜ੍ਹਾਇਆ ਜਾਵੇ ਤਾਂ ਨਜ਼ਾਰਾ ਆਊਗਾ, ਡੱਡੂ ਬੁਲਾਏ ਜਾਣ ਜਾਂ ਪਾਣੀ ਆਪਾਂ ਨੂੰ ਬਹੁਤ ਜ਼ਿਆਦਾ ਲਾਵੇ। ਆਪਣੀ ਆ ਜਿਹੜੀ ਫਸਲ ਆ, ਜੋ ਧਰਤੀ ਆ, ਇਹ ਕੁਦਰਤ ਵਿੱਚ ਉਹ ਵੀ ਪੌਦਾ, ਇਹਨੂੰ ਖੜ੍ਹਵਾਂ ਪਾਣੀ ਨਹੀਂ ਚਾਹੀਦਾ, ਸਲਾਬ ਚਾਹੀਦੀ ਹੈ ਅਤੇ ਸਲਾਬ ਨਾਲ ਹੀ ਆਪਣੇ ਪੌਦਿਆਂ ਦਾ ਵਿਕਾਸ ਹੁੰਦਾ ਅਤੇ ਉਸ ਤਰ੍ਹਾਂ ਪੌਦੇ ਜ਼ਿਆਦਾ ਵੱਧਦੇ ਨੇ। ਜਦੋਂ ਪਾਣੀ ਖੜ੍ਹਦਾ ਤਾਂ ਪੌਦੇ ਦੀਆਂ ਜੜ੍ਹਾਂ ਗਲਦੀਆਂ ਨੇ, ਕਮਜ਼ੋਰ ਹੁੰਦੀਆਂ ਨੇ। ਜਿਹੜੀ ਆਪਣੀਆਂ ਫਸਲਾਂ ਦਾ, ਸਬਜ਼ੀਆਂ ਦਾ ਨੁਕਸਾਨ ਹੋਣ ਦਾ ਬਰਸਾਤ ਰੁੱਤ ਵਿੱਚ ਮੇਨ ਕਾਰਨ, ਆਪਾਂ ਕਹਿੰਦੇ ਮੀਂਹ ਪੈ ਗਿਆ, ਫਸਲਾਂ ਮਰ ਗਈਆਂ, ਕਿਉਂਕਿ ਮੀਂਹ ਦਾ ਪਾਣੀ ਤਸੱਲੀ ਨਾਲ ਪੈ ਜਾਂਦਾ ਅਤੇ ਧਰਤੀ ਪਾਣੀ ਖਾਣ ਯੋਗ ਨਹੀਂ ਹੁੰਦੀ। ਕਿ ਅਸੀਂ ਪੌਦਾ ਜਦ ਪਾਲਦੇ ਹਾਂ, ਕੋਈ ਬੇਲ ਸਬਜ਼ੀ, ਪਹਿਲਾਂ ਹੀ ਉਹਦੀ ਤਸੱਲੀ ਕਰਾਈ ਪਈ ਹੁੰਦੀ ਹੈ ਪਾਣੀ ਦੇ ਦੇ ਕੇ। ਜਦੋਂ ਬਾਰਿਸ਼ ਦਾ ਪਾਣੀ ਆਉਂਦਾ, ਜ਼ਿਆਦਾ ਮਜ਼ਬੂਤ ਹੁੰਦਾ ਤਾਂ ਉਹ ਫਸਲ ਮਰਦੀ ਹੈ। ਸੋ ਜੇ ਆਪਣੀ ਮਿੱਟੀ ਪਾਣੀ ਖਾਣ ਲੱਗ ਜਾਵੇ ਤਾਂ ਜਿਹੜੀਆਂ ਆਪਣੀਆਂ ਫਸਲਾਂ ਦਾ ਨੁਕਸਾਨ ਹੁੰਦਾ ਉਹ ਨਹੀਂ ਹੋਊਗਾ। ਜਿਹੜਾ ਮਾਰਕੀਟ ਵਿੱਚ ਸਬਜ਼ੀਆਂ ਦਾ ਰੇਟ ਵੱਧ ਜਾਂਦਾ ਬਰਸਾਤ ਦੇ ਦਿਨਾਂ 'ਚ ਅਤੇ ਆਮ ਪਬਲਿਕ 'ਤੇ ਬੋਝ ਪੈਂਦਾ, ਉਹ ਵੀ ਨਹੀਂ ਪਊਗਾ। ਅਤੇ ਅਗਲਾ ਫਾਇਦਾ ਇਹ ਹੋਊਗਾ ਵੀ ਜਿਹੜੇ ਸਾਡੀ ਮਿੱਟੀ ਦੇ ਵਿੱਚ ਪਾਣੀ ਜਾਊਗਾ ਤਾਂ ਮਿੱਟੀ ਲੰਬੇ ਸਮੇਂ ਤੱਕ ਪਾਣੀ ਸਟੋਰ ਕਰੂ, ਸਾਡੀਆਂ ਫਸਲਾਂ ਨੂੰ ਜ਼ਿਆਦਾ ਪਾਣੀ ਦੀ ਜ਼ਰੂਰਤ ਨਹੀਂ ਪਊ। ਸੋ ਇਸ ਤਰ੍ਹਾਂ ਆਪਾਂ ਕੁਦਰਤ ਦੇ ਨਾਲ ਮਿਲ ਜੁਲ ਕੇ ਚੱਲੀਏ ਅਤੇ ਪਾਣੀ ਬਚਾਈਏ ਤਾਂ ਪਾਣੀ ਬਚੂਗਾ। ਜੇ ਪਾਣੀ ਸਾਡਾ ਹੜ੍ਹ ਕੇ ਦੂਏ ਪਾਸੇ ਜਾਈ ਗਿਆ, ਇਸੇ ਤਰ੍ਹਾਂ ਇੱਕ ਖੇਤ ਦਾ ਪਾਣੀ ਦੂਏ, ਦੂਏ ਦਾ ਤੀਏ, ਅਤੇ ਹੜ੍ਹ ਆ ਜਾਂਦੇ ਨੇ, ਉਹਦਾ ਆਪਾਂ ਨੂੰ ਕੋਈ ਲਾਭ ਨਹੀਂ ਹੁੰਦਾ, ਪਾਣੀ ਗਾਹਾਂ ਤੋਂ ਗਾਹਾਂ ਤੁਰੇ ਜਾਂਦਾ। ਆਪਾਂ ਨੂੰ ਉਹ ਸਿਸਟਮ ਕਰਨਾ ਚਾਹੀਦਾ, ਰੁੱਖ ਲਾਉਣੇ ਚਾਹੀਦੇ ਨੇ ਅਤੇ ਉਹ ਫਸਲਾਂ ਲਾਈਏ ਜਿਹੜੀਆਂ ਡੂੰਘਾਈ ਤੱਕ ਜਾਣ। ਜਿਹੜੇ ਨਦੀਨ ਨੇ ਉਹਨਾਂ ਤੋਂ ਡਰਨ ਦੀ ਲੋੜ ਨਹੀਂ, ਨਦੀਨ ਵੀ ਸਾਡੇ ਖੇਤਾਂ 'ਚ ਪਾਣੀ ਨੂੰ, ਮਤਲਬ ਤੁਹਾਡੇ ਖੇਤ ਨੂੰ ਗਾਰਾ ਨਹੀਂ ਬਣਨ ਦੇਣਗੇ, ਉਹ ਕੰਟਰੋਲ ਕਰਦੇ। ਸੋ ਕੁਦਰਤ ਦਾ ਜੋ ਨਿਯਮ ਹੈ ਉਹਨੂੰ ਸਮਝੀਏ। ਮਿੱਟੀ ਨੂੰ ਇਸ ਤਰ੍ਹਾਂ ਜਿਵੇਂ ਮੱਖਣੀ ਹੁੰਦੀ ਆ, ਰੂੰ ਹੁੰਦੀ ਆ, ਉਸ ਤਰ੍ਹਾਂ ਦੀ ਬਣਾਈਏ, ਨਾ ਕਿ ਇਸ ਤਰ੍ਹਾਂ ਦੀ ਕਦੇ ਮਿੱਟੀ ਲੋਹਾ, ਕਦੇ ਮਿੱਟੀ ਗੋਹਾ। ਇਸ ਤਰ੍ਹਾਂ ਦੀ ਖੇਤੀ ਨੂੰ ਸਮਝੀਏ। ਸੋ ਸਾਰਿਆਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।